ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਹੈ ਜੀ ਪਸ਼ੂ ਪਾਲਕ ਵੀਰਾਂ ਲਈ, ਉਹਨਾਂ ਦੀ ਜਿਹੜੀ ਜਾਣਕਾਰੀ ਹੈ ਉਹਦੇ ਵਿੱਚ ਵਾਧਾ ਕਰਨ ਲਈ। ਜਿਹੜਾ ਤੁਸੀਂ ਅੱਜ ਦਾ ਇਹ ਮਤਲਬ ਕੇਸ ਦੇਖ ਰਹੇ ਹੋ, ਇਹ ਹੈਗਾ FMD ਦਾ ਕੇਸ, ਜਿਹੜੀ ਕਿ ਲਗਭਗ ਸਾਰੇ ਹੀ ਪਿੰਡਾਂ ਵਿੱਚ ਇਹਦੀ ਜਿਹੜੀ ਆਊਟਬ੍ਰੇਕ ਫੈਲੀ ਹੋਈ ਆ। ਹੁਣ ਜਿਵੇਂ ਕਿ ਇਹ ਗਾਂ ਗੀ, ਇਹ ਗਾਂ ਸੂਣ ਵਾਲੀ ਸੀਗੀ ਅਤੇ ਮਾਲਕ ਨੇ ਕਿਹਾ ਕਿ ਇਹਦੇ ਵੈਕਸੀਨ ਨਹੀਂ ਲਾਉਣੀ, ਅੱਗੇ ਸੂਣ ਤੋਂ ਬਾਅਦ ਲਵਾਵਾਂਗੇ। ਅਤੇ ਉਦੋਂ ਬਾਅਦ ਹੋਇਆ ਕਿ ਇਹਨੂੰ ਡੇਢ ਕੁ ਮਹੀਨੇ ਬਾਅਦ FMD ਆ ਗਈ। ਅਤੇ ਤੁਸੀਂ ਦੇਖ ਰਹੇ ਹੋ ਕਿ FMD ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਮੂੰਹ 'ਚ ਛਾਲੇ ਹੋ ਜਾਂਦੇ ਆ, ਹੈ ਨਾ, ਖੁਰਾਂ 'ਚ ਪ੍ਰੋਬਲਮ ਆ ਜਾਂਦੀ ਹੈ, ਖੁਰਾਂ ਦੇ ਵਿੱਚ ਛਾਲੇ ਹੋ ਜਾਂਦੇ ਆ। ਅਤੇ ਅੱਜ ਬੈਠ ਨੂੰ ਘੱਟੋ ਘੱਟ ਨਾ ਇਹਨੂੰ ਸੱਤ ਦਿਨ ਹੋ ਗਏ ਵੀ ਇਹਨੇ ਕੁਛ ਖਾਧਾ ਨਹੀਂ ਗਾ, ਨਾ ਹੀ ਇਹਨੇ ਪਾਣੀ ਪੀਤਾ। ਅਤੇ ਇਸ ਲਈ ਹੁਣ ਇਹਨੂੰ ਜ਼ਰੂਰੀ ਹੈ ਡੀਹਾਈਡਰੇਸ਼ਨ ਤੋਂ ਬਚਣ ਲਈ, ਹੈ ਨਾ, ਕੁਛ ਨਾ ਕੁਛ ਤਾਂ ਇਹਨੂੰ ਦੇਣਾ ਪੈਣਾ। ਦੇਖੋ, ਫਲੂਡ ਇਹਦੇ ਵਿੱਚ ਉਨਾ ਕਾਰਗਰ ਨਹੀਂ ਹੈ ਜਿੰਨਾ ਆਪਾਂ ਜੇ ਇਹਨੂੰ ਮੂੰਹ ਰਾਹੀਂ ਵਧੀਆ ਕੰਪੋਜੀਸ਼ਨ ਬਣਾ ਕੇ ਇਹਨੂੰ ਦਿੱਤੀ ਜਾਵੇ। ਜਿਵੇਂ ਕਿ ਅਸੀਂ ਇਹਦੇ ਵਿੱਚ ਦਿੱਤਾ ਹੈਗਾ, ਇਹਨੂੰ ਪ੍ਰੋਪੀਲੀਨ ਦਿੱਤਾ, ਮੈਗਨੀਸ਼ੀਅਮ ਸਲਫੇਟ ਅਤੇ ਸੋਡੀਅਮ ਬਾਈਕਾਰਬੋਨੇਟ ਅਤੇ ਜਿੰਨੇ ਰਿੰਗਰ ਲੈਕਟੇਟ ਨੇ, ਉਹ ਸਾਰਿਆਂ ਦੀ ਕੰਪੋਜੀਸ਼ਨ ਬਣਾ ਕੇ ਅਸੀਂ ਛੇ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹ ਇਹਨੂੰ ਦੇ ਰਹੇ ਹਾਂ। ਅਤੇ ਇਹਦੇ ਨਾਲ ਕੀ ਹੋਣਾ ਕਿ ਇਹਦੀ ਜਿਹੜੀ ਹੈਗੀ ਆ ਮਤਲਬ ਬਹੱਤਰ ਘੰਟਿਆਂ ਦੀ ਜਿਹੜੀ ਐਨਰਜੀ ਆ, ਐਨਰਜੀ ਲੈਵਲ ਇਹਦਾ ਅੱਪ ਰਹਿਣਾ ਪੂਰਾ, ਮਤਲਬ ਇਹਨੇ ਰਿਕਵਰੀ ਫੜ ਜਾਣੀ ਆ। ਅਤੇ ਇਹਨੂੰ ਅਸੀਂ ਇਹ ਮੂੰਹ ਰਾਹੀਂ ਦੇਣ ਦਾ ਤਰੀਕਾ, ਸਭ ਤੋਂ ਵਧੀਆ ਤਰੀਕਾ ਪਸ਼ੂ ਨੂੰ ਮੂੰਹ ਰਾਹੀਂ ਦੇਣ ਦਾ FMD ਵਾਲੇ ਪਸ਼ੂ ਨੂੰ, ਕਿਉਂਕਿ ਆਪਾਂ ਸਟੋਮਕ ਟਿਊਬ ਉਹਦੇ ਪਾਸ ਨਹੀਂ ਕਰ ਸਕਦੇ। ਇਹ ਜਿਹੜੀ ਪੈਪ ਹੈ ਇਹ ਜਾੜਾਂ ਦੇ ਵਿੱਚ ਦਿੱਤੀ ਹੋਈ ਆ, ਜਿਸ ਕਰਕੇ ਪਸ਼ੂ ਨਾ ਆਪਣੇ ਆਪ ਘੁੱਟਾਂ ਭਰ ਰਿਹਾ ਅਤੇ ਬੋਤਲ ਜਮ੍ਹਾਂ ਬੰਦ ਆ, ਨਾ ਬੋਤਲ ਤਾਹਾਂ ਤੋਂ ਵੱਢੀ ਹੋਈ ਆ। ਬੋਤਲ ਦੇ ਇੱਕ ਪਾਸੇ ਦੀ ਪੈਪ ਆ, ਇੱਕ ਪਾਸੇ ਦੀ ਇਹਦੇ ਛੋਟਾ ਜਿਹਾ ਸੁਰਾਖ ਕੱਢਿਆ ਹੋਇਆ ਹਵਾ ਲੈਣ ਨੂੰ, ਅਤੇ ਪਸ਼ੂ ਨਾ ਆਪਣੇ ਆਪ ਘੁੱਟਾਂ ਭਰ ਰਿਹਾ। ਜੇ ਆਪਾਂ FMD ਵਾਲੇ ਪਸ਼ੂ ਨੂੰ ਇਸ ਤਰ੍ਹਾਂ ਇਹ ਘੋਲ ਬਣਾ ਕੇ ਦਿੰਦੇ ਹਾਂ ਤਾਂ ਉਹ ਬਹੁਤ ਛੇਤੀ ਠੀਕ ਹੁੰਦਾ, ਬਹੁਤ ਛੇਤੀ ਰਿਕਵਰੀ ਫੜਦਾ, ਡੀਹਾਈਡਰੇਸ਼ਨ ਨਹੀਂ ਹੁੰਦੀ, ਐਨਰਜੀ ਲੈਵਲ ਉਹਦਾ ਡਾਊਨ ਨਹੀਂ ਜਾਂਦਾ। ਖਾਸ ਕਰਕੇ ਜਿਹੜੇ ਪਸ਼ੂ ਸੂਏ ਵੇ ਆ ਜਾਂ ਐਡਵਾਂਸ ਪ੍ਰੈਗਨੈਂਟ ਨੇ, ਅੱਠ ਨੌ ਮਹੀਨਿਆਂ ਦੇ ਗੱਭਣ ਨੇ, ਉਹਨਾਂ ਦੇ ਵਿੱਚ ਇਹ ਜਿਹੜੀ ਇਹ ਤਰੀਕਾ ਇਹ ਬੜਾ ਕਾਰਗਰ ਸਾਬਤ ਹੋਇਆ ਗਾ। ਅਸੀਂ ਪਹਿਲਾਂ ਪ੍ਰੈਕਟੀਕਲ ਕਰਕੇ ਦੇਖਿਆ ਗਾ। ਪਰ ਤੁਸੀਂ ਦੇਣਾ ਇਸ ਤਰ੍ਹਾਂ ਗਾ, ਜਿਵੇਂ ਇਹ ਆ ਪੰਤਾਲੀ ਡਿਗਰੀ 'ਤੇ ਉਹਦਾ ਮੂੰਹ ਰੱਖਣਾ ਅਤੇ ਹੌਲੀ ਹੌਲੀ ਮਤਲਬ ਉਹਨੇ ਆਪ ਹੀ ਘੁੱਟਾਂ ਭਰ।